ਬੰਦ ਨਹੀਂ ਮੋਹੇ ਪ੍ਰਭ ਕੀ ਜੋਸ ਸੋਏ। ਤਨ ਮਨ ਕਿਆ ਕੋ ਗਰਬੇ ਜਾਂ ਸਭ ਛੱਡੀ ਦਰਬੇ। ਆਪ ਸੂਰਜ ਜੇ ਕੋ ਕਹਾਵੇ ਪ੍ਰਭ ਕਰ ਲਗੈ ਧਾਵੇ। ਜੇ ਕੋ ਬਹਿ ਧਾਰ ਤੈ ਲੇੜਾ ਜਣ ਗਵਾਰ। ਜਿਸ ਫਸਕ ਰੋਗ ਨਾ ਸੁਨ ਰੋਗ। ਜਿਉ ਮੰਦਰ ਕੋ ਥਾਮੇ ਥੰਮਣ, ਤਿਉ ਗੁਰ ਕਾ ਮਾਣੇ ਕਮਣ। ਜਿਉ ਪਖੰਡ ਚਰ ਤਰੇ ਪ੍ਰਾਣੀ ਗੁਰ ਚਰ ਲਾਗਤ ਨਸਤਰੇ। ਜਿਉ ਤਤੀ ਪ੍ਰਗਾਸ ਗੁਰ ਦਰਸ਼ਨ ਤੇ ਮਨੋਇ ਵਿਗਾਸ। ਜਿਉ ਮਹਾਜੈ ਮਾਰ ਭਾਵੇ ਤਿਉ ਸਤਿ ਰੂਪ ਪਲਟਾਵੇ। ਤੇ ਸੰਤ ਵਿਭਾਈ ਪਾਏ ਦੂ ਸੁਪਰ ਦੇਵਨ ਹਾਰ ਅਵਰ ਤਿਆਗ ਤਿਆਰ। ਜੋ ਕਰੇ ਸੋ ਸੁਖਮਾਨ ਭੁੱਲਾ ਕੈ ਪਛਾਣ। ਕੌਣ ਵਸਤ ਸੰਗ ਲਗ ਰੂਪ ਤੰਗ। ਰਾਮ ਹਿਰਦੇ ਮਾਹਿ ਨਾਨਕ ਪਤ ਸ੍ਰਿਸ਼ਟੀ ਕਰ ਜਾਏ। ਜਿਸ ਬਖਰ ਲੈ ਤੂੰ ਆਇਆ ਰਾਮ ਨਾ ਸਾਥ ਕਰ ਪਾਇਆ। ਤਾਜਾ ਮਾਜ ਮਨ ਮੋਲ ਰਾਮ ਹਿਰਦੇ ਵਿੱਚ ਤੋਲ। ਲਾਲ ਖੇ ਸੰਸਾਰ ਅਵਰ ਤਿਆਗ ਕੇ ਜਾਲ। ਤਾਂ ਪਾਰੇ ਨਾ ਤਾਂ ਕੇ ਸਤ ਬਲਿਆਰੇ। ਚਰਨ ਸਾਕੇ ਧੋਇ।
ਜਿਨ ਭੁੱਖਾਂ ਸਭ ਗਵਾਈਆਂ, ਕਰ ਸ਼ਾਂਤ ਸੁਖ ਮਨ ਆਏ ਵਸਿਆ। ਜਿਨ ਇੱਛਾ ਸਭ ਪੁਜਾਈਆਂ, ਸਦਾ ਕੁਰਬਾਨ ਕੀਤਾ ਗੁਰੂ ਵਿਟੋਂ, ਜਿਸ ਦੀਆਂ ਇਹ ਵਡਿਆਈਆਂ। ਕਹੇ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੇ, ਘਰ ਸੁਭਾਗੇ ਸ਼ਬਦ ਵਾਜੇ, ਕਲਾ ਜਿਤ ਕਰ ਧਾਰੀਆ। ਪੰਚ ਦੂਤ ਤੁਧ ਵਸ ਕੀਤੀ, ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰ ਕੇ ਲਾਗੇ। ਤੁਮਰੇ ਸੂਤਰ ਧਾਰੀ, ਤੁਮ ਤੇ ਹੋਏ ਸੋ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਸਦਾ ਕੁਰਬਾਨੀ। ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਦੋਇ ਕਰ ਜੋੜ ਕਰੂੰ ਅਰਦਾਸ, ਤੁਧ ਭਾਵੇ ਤਾਂ ਆਣੇ ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਬਿਗਨ ਨ ਕੋਊ ਲਾਗੇ, ਜਾ ਕੀ ਪ੍ਰਭ ਆਗੇ ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰੈ ਕਰ ਨੌ ਨਿਧ ਆਵੇ ਧਾਏ, ਸਭ ਥਾਈ ਹੋਏ ਸਹਾਇ। ਦਸਵਾਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਕੀ ਜੋਤ, ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ।
ਫੋਟੋ ਕੋ ਲਿਆ, ਫੋਟੋ ਕਲਿੱਕ ਕਰੋ। ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਤੁਹਾਨੂੰ ਪਤਾ ਹੈ ਕਿ ਦੇਸ਼ ਵਿਦੇਸ਼ ਦੀ ਧਰਤੀ ਤੇ ਸਾਹਿਬਜ਼ਾਦਿਆਂ ਤੇ ਹੋਰ ਸਮੂਹ ਸ਼ਹੀਦ ਸਿੰਘਾਂ ਦੀ ਯਾਦ ਵਿੱਚ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਆ। ਉੱਥੇ ਵੱਖ-ਵੱਖ ਥਾਵਾਂ ਤੇ ਬਾਬਾ ਮੋਤੀ ਰਾਮ ਜੀ ਮਹਿਰਾ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਨੂੰ ਦੁੱਧ ਪਿਲਾ ਕੇ ਸੇਵਾ ਨਿਭਾਈ ਸੀ, ਤੇ ਉਹ ਦੁੱਧ ਪਿਲਾਉਣ ਦੀ ਉਹਨਾਂ ਨੂੰ ਸਜ਼ਾ ਵੀ ਜਿਹੜੀ ਭੁਗਤਣੀ ਪਈ ਸੀ, ਜਿਸ ਕਰਕੇ ਸਿੱਖ ਸੰਗਤਾਂ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਵੀ ਸ਼ਹੀਦੀ ਦਿਹਾੜਾ ਵੱਖ ਵੱਖ ਤੇ ਮਨਾਇਆ ਜਾ ਰਿਹਾ। ਤੇ ਉਸੇ ਲੜੀ ਦੇ ਤਹਿਤ ਅੱਜ ਪਿੰਡ ਜੰਡੀ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ ਵੀ ਸੰਗਤਾਂ ਵੱਲੋਂ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਗਿਆ। ਸੰਗਤਾਂ ਵੱਲੋਂ ਸਵੇਰੇ ਅੰਮ੍ਰਿਤ ਵੇਲੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕਰਵਾਏ ਗਏ, ਜਿਨ੍ਹਾਂ ਦੇ ਪਾਠਾਂ ਦੇ ਭੋਗ ਪਾਏ ਗਏ। ਉਪਰੰਤ ਸੰਗਤਾਂ ਵੱਲੋਂ ਸੰਗਤਾਂ ਲਈ ਦੁੱਧ ਦੇ ਅਟੁੱਟ ਲੰਗਰ ਵਰਤਾਏ ਗਏ। ਤੇ ਸਾਡੇ ਨਾਲ ਹੁਣ ਸੰਗਤਾਂ ਕਾਫੀ ਮੌਜੂਦ ਆ। ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗਾ ਵੀ ਸਾਡੇ ਨਾਲ ਕਾਫੀ ਪਿੰਡ ਜੰਡੀ ਦੀਆਂ ਸਿੱਖ ਸੰਗਤਾਂ ਜਿਹੜੀਆਂ ਜੁੜ ਚੁੱਕੀਆਂ ਤੇ ਆਪਾਂ ਬਾਬਾ ਮੋਤੀ ਰਾਮ ਜੀ ਮਹਿਰਾ ਜੀ ਸੰਬੰਧੀ ਆਪਾਂ ਗੱਲਬਾਤ ਵੀ ਕਰਾਂਗੇ। ਤੇ ਇੱਥੇ ਨਾਲ ਸਾਡੇ ਨਾਲ ਕਾਫੀ ਸੰਗਤਾਂ ਜਿਹੜੇ ਜੁੜ ਚੁੱਕੇ, ਮੈਂ ਕੈਮਰਾਮੈਨ ਨੂੰ ਕਹੂੰਗਾ ਕਾਫੀ ਸੰਗਤਾਂ ਜਿਹੜੇ ਸਾਡੇ ਨਾਲ ਜੁੜ ਚੁੱਕੀਆਂ। ਤੇ ਅੱਜ ਜੋ ਸੰਗਤਾਂ ਨੇ ਰਲ ਮਿਲ ਕੇ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਗਿਆ ਤੇ ਉਹਨਾਂ ਦੇ ਇਤਿਹਾਸ ਸੰਬੰਧੀ ਕੁਝ ਜਾਣਕਾਰੀ ਲਵਾਂਗੇ। ਜਿਨ੍ਹਾਂ ਸੰਗਤਾਂ ਨੂੰ ਹਜੇ ਤੱਕ ਬਾਬਾ ਮੋਤੀ ਰਾਮ ਜੀ ਮਹਿਰਾ ਜੀ ਇਤਿਹਾਸ ਬਾਰੇ ਨਹੀਂ ਪਤਾ, ਉਹ ਜਾਣੂ ਹੋ ਜਾਣਗੀਆਂ। ਆਓ ਆਪਾਂ ਕਰਦੇ ਹਾਂ ਗੱਲਬਾਤ। ਤੇ ਨਾਲ ਹੁਣ ਗਿਆਨੀ ਜਸਵੀਰ ਸਿੰਘ ਜੀ ਜੁੜ ਚੁੱਕੇ ਆ, ਜੋ ਸਾਨੂੰ ਬਾਬਾ ਮੋਤੀ ਰਾਮ ਜੀ ਮਹਿਰਾ ਜੀ ਸੰਬੰਧੀ ਇਤਿਹਾਸ ਸੰਬੰਧੀ ਜਾਣੂ ਕਰਾਉਣਗੇ। ਸਭ ਤੋਂ ਪਹਿਲਾਂ ਤਾਂ ਗਿਆਨੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਜੰਡੀ ਵਿਖੇ ਬਾਬਾ ਬਿਧੀ ਚੰਦ ਸੀਨਾ ਗੁਰੂ ਕਾ ਸੀਨਾ ਗੁਰਦੁਆਰਾ ਸਾਹਿਬ ਵਿਖੇ ਸਾਰੇ ਨਗਰ ਨਿਵਾਸੀਆਂ ਨੇ ਇਕੱਠੇ ਹੋ ਕੇ ਬਾਬਾ ਮੋਤੀ ਰਾਮ ਜੀ ਮਹਿਰਾ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ। ਅੱਜ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਵੀ ਹੈ। ਅਤੇ ਪਹਿਲਾਂ ਤੋਂ ਸ਼ੁਰੂ ਕਰੀਏ, ਜੋ ਗੁਰੂ ਨਾਨਕ ਸਾਹਿਬ ਜੀ ਨੇ ਨਾਅਰਾ ਲਾਇਆ ਸੀ, ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਉਹਨਾਂ ਨੇ ਸਿੱਖੀ ਦੀ ਨੀਂਹ ਰੱਖੀ ਅਤੇ ਅੱਗੇ ਤੋਂ ਜਾ ਕੇ ਗਾਂਹ ਜਾ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਸ਼ਬਦ ਬੋਲੇ, ਐਨਹੀ ਸੇ ਕਿਰਪਾ ਸੇ ਸਜੇ ਹਮ ਹਾਂ, ਐਨਹੀ ਕੋ ਸਰਦਾਰ ਬਣਾਓ, ਤਦੇ ਗੋਬਿੰਦ ਸਿੰਘ ਨਾਮ ਕਹਾਉ। ਤਦੇ ਇਸ ਮੀਰ ਮੰਨੂ ਦੀ ਵੰਡ ਤੋਂ ਬਾਅਦ ਜੋ ਵੀ ਪਿਛਲੀਆਂ ਸ਼੍ਰੇਣੀਆਂ ਇਹ ਸਿੱਖੀ ਨੇ ਗੁਰੂ ਗੋਬਿੰਦ ਸਿੰਘ ਨੇ ਨਾਲ ਲੈ ਕੇ ਚੱਲੇ, ਜਿਵੇਂ ਕਿ ਛੇਵੇਂ ਪਾਤਸ਼ਾਹ ਬਾਬਾ ਬਿਧੀ ਚੰਦ ਸੀਨਾ ਗੁਰੂ ਕਾ ਸੀਨਾ, ਜਿਹੜੇ ਕਿ ਗੁਰੂ ਸਾਹਿਬ ਨੇ ਆਪ ਦੇ ਦਿਲ ਦੇ ਨਾਲ ਲਾਏ। ਇਸ ਤਰ੍ਹਾਂ ਨਾਲ ਬਾਬਾ ਮੋਤੀ ਰਾਮ ਜੀ ਮਹਿਰਾ, ਉਹਨਾਂ ਦੀ ਵੀ ਸ਼ਹੀਦੀ ਬਹੁਤ ਉੱਤਮ ਹੈ। ਇਹਦਾ ਇਤਿਹਾਸ ਜਾਣੂ ਕਰਾਈਏ ਕਿ ਬਾਬਾ ਮੋਤੀ ਰਾਮ ਜੀ ਮਹਿਰਾ ਸਰਹੰਦ ਦੇ ਨੇੜੇ ਇੱਕ ਪਿੰਡ ਵਿੱਚ ਰਹਿੰਦੇ ਸਨ ਅਤੇ ਉਹ ਜਿਹੜਾ ਵਜ਼ੀਰ ਖਾਂ ਸਾਹਿਬ ਉਹ ਸੀਗਾ ਬਾਦਸ਼ਾਹ ਉੱਥੇ ਦਾ, ਉਹਨਾਂ ਦੇ ਰਸੋਈਏ ਘਰ ਦੇ ਵਿੱਚ ਕੰਮ ਕਰਦੇ ਸੀ ਅਤੇ ਉਹਨਾਂ ਦੀ ਰਸੋਈ ਦੇ ਵਿੱਚ ਭੋਜਨ ਲੰਗਰ ਪਾਣੀ ਤਿਆਰ ਕਰਦੇ ਸਨ। ਜਦੋਂ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਨੂੰ ਪਾਪੀ ਗੰਗੂ ਨੇ ਗ੍ਰਿਫਤਾਰ ਕਰਾਇਆ ਤਾਂ ਠੰਡੇ ਬੁਰਜ ਦੇ ਵਿੱਚ ਪਤਾ ਲੱਗਿਆ ਮੋਤੀ ਰਾਮ ਮਹਿਰਾ ਨੂੰ ਕਿ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਠੰਡੇ ਬੁਰਜ ਦੇ ਵਿੱਚ ਕੈਦ ਕੀਤੇ ਹਨ ਤੇ ਅਤੇ ਉਹ ਦੋ ਤਿੰਨ ਦਿਨ ਤੋਂ ਭੁੱਖੇ ਹਨ। ਇਸ ਕਰਕੇ ਉਹਨੇ ਵਿਉਂਤ ਬਣਾਈ, ਘਰ ਦੇ ਵਿੱਚ ਆਪਦੀ ਮਾਤਾ ਨਾਲ ਸਲਾਹ ਕੀਤੀ ਕਿ ਆਪਾਂ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਨੂੰ ਦੁੱਧ ਛਕਾਈਏ। ਤਾਂ ਉਹਨਾਂ ਦੇ ਪਿਤਾ ਦਾ ਨਾਮ ਹਰਾ ਰਾਮ ਅਤੇ ਮਾਤਾ ਦਾ ਨਾਮ ਲੱਧੋ ਅਤੇ ਉਹਨਾਂ ਦੀ ਪਤਨੀ ਦਾ ਨਾਮ ਭੋਲੀ ਅਤੇ ਉਹਨਾਂ ਦਾ ਇੱਕ ਲੜਕਾ ਨਿਰੰਜਣ ਸਿੰਘ ਛੇ ਸਾਲ ਦਾ। ਸਾਰੇ ਪਰਿਵਾਰ ਨੇ ਬੈਠ ਕੇ ਸਲਾਹ ਕੀਤੀ ਵੀ ਠੀਕ ਹੈ ਵੀ ਆਪਾਂ ਸਰਕਾਰ ਦੇ ਵੀ ਚੋਰ ਵੱਜਾਂਗੇ, ਇਸ ਕਰਕੇ ਆਪਾਂ ਨੂੰ ਸੇਵਾ ਜ਼ਰੂਰ ਕਰਨੀ ਚਾਹੀਦੀ ਆ, ਆਪਾਂ ਗੁਰੂ ਦੇ ਸਿੰਘ ਹਾਂ। ਤਾਂ ਮੋਤੀ ਰਾਮ ਮਹਿਰਾ ਨੇ ਉਹਨਾਂ ਦੀ ਮਾਤਾ ਜੀ ਨੇ ਦੁੱਧ ਗਰਮ ਕੀਤਾ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਜਾ ਕੇ ਛਕਾਉਣ ਲੱਗੇ। ਤਾਂ ਮਾਤਾ ਗੁਜਰ ਕੌਰ ਜੀ ਨੂੰ ਜਦੋਂ ਉਹਨਾਂ ਨੇ ਸਭ ਤੋਂ ਪਹਿਲਾਂ ਗਲਾਸ ਫੜਾਇਆ ਤਾਂ ਮਾਤਾ ਗੁਜਰ ਕੌਰ ਜੀ ਬੋਲੇ, ਮੋਤੀ ਰਾਮ ਮਹਿਰਾ, ਠੀਕ ਹੈ, ਤੇਰੀ ਸੇਵਾ ਸਫਲ ਹੈ, ਪਰ ਇਹ ਜਿਹੜੀ ਕੁਰਬਾਨੀ ਹੈ ਇਹ ਬਹੁਤ ਔਖੀ ਹੈ। ਤੇਰੇ ਪਰਿਵਾਰ ਨੂੰ ਇਸ ਜਿਹੜੀ ਸਰਕਾਰਾਂ ਨੇ ਇਹਨਾਂ ਨੇ ਮਾਫ ਨਹੀਂ ਕਰਨਾ। ਇਸ ਦੇ ਨਾਲ ਮੋਤੀ ਰਾਮ ਮਹਿਰਾ ਨੇ ਦੋ ਦਿਨ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਨੂੰ ਦੁੱਧ ਛਕਾਇਆ ਅਤੇ ਮੋਤੀ ਰਾਮ ਮਹਿਰਾ ਦਾ ਚਾਚਾ ਉਸਨੇ ਹੀ ਸਰਕਾਰ ਕੋਲੇ ਚੁਗਲੀ ਕੀਤੀ ਕਿ ਮੋਤੀ ਰਾਮ ਮਹਿਰਾ ਨੇ ਬਾਲਕਾਂ ਨੂੰ ਦੁੱਧ ਛਕਾਇਆ ਹੈ। ਇਸ ਕਰਕੇ ਉਹਨਾਂ ਨੂੰ ਉਹ ਵਜੀਦਾ ਖਾਨ ਨੇ ਸਜ਼ਾ ਲਾਈ ਕਿ ਇਸ ਪਰਿਵਾਰ ਨੂੰ ਕੋਹਲੂ ਦੇ ਵਿੱਚ ਪੀੜ ਦਿਓ। ਸਭ ਤੋਂ ਪਹਿਲਾਂ ਉਹਨਾਂ ਦੇ ਸਾਹਿਬਜ਼ਾਦੇ ਨਿਰੰਜਣ ਸਿੰਘ ਕਾਕਾ ਨੂੰ, ਛੇ ਸਾਲ ਦੇ ਬੱਚੇ ਨੂੰ ਕੋਹਲੂ ਦੇ ਵਿੱਚ ਪੀੜਿਆ ਗਿਆ ਅਤੇ ਉਸ ਤੋਂ ਬਾਅਦ ਉਹਨਾਂ ਦੇ ਪਿਤਾ ਜੀ ਹਰਾ ਰਾਮ ਨੂੰ ਕੋਹਲੂ ਦੇ ਵਿੱਚ ਪੀੜਿਆ ਗਿਆ। ਉਸ ਤੋਂ ਬਾਅਦ ਉਹਨਾਂ ਦੀ ਮਾਤਾ ਜੀ ਨੂੰ ਕੋਹਲੂ ਦੇ ਵਿੱਚ ਪੀੜਿਆ ਗਿਆ ਅਤੇ ਉਸ ਤੋਂ ਬਾਅਦ ਉਹਨਾਂ ਦੀ ਧਰਮ ਪਤਨੀ ਬੀਬੀ ਭੋਲੀ ਨੂੰ ਵੀ ਕੋਹਲੂ ਦੇ ਵਿੱਚ ਪੀੜਿਆ ਗਿਆ। ਅੰਤ ਵਿੱਚ ਬਾਬਾ ਮੋਤੀ ਰਾਮ ਮਹਿਰਾ ਨੂੰ ਕੋਹਲੂ ਦੇ ਵਿੱਚ ਪੀੜਿਆ ਗਿਆ। ਇਸ ਸ਼ਹਾਦਤ ਨੂੰ ਅਸੀਂ ਸਦਾ ਹੀ ਸਮਰਪਿਤ ਹੁੰਦੇ ਹਾਂ। ਸਾਰੇ ਨਗਰ ਨਿਵਾਸੀ ਨੇ ਰਲ ਮਿਲ ਕੇ ਸ਼ਹੀਦੀ ਦਿਹਾੜਾ ਮਨਾਇਆ ਹੈ। ਨਾਲ ਹੀ ਅਸੀਂ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਮਨਾਇਆ ਹੈ। ਅੱਜ ਉਹਨਾਂ ਦਾ ਵੀ ਸ਼ਹੀਦੀ ਦਿਹਾੜਾ ਹੈ। ਸਾਰੇ ਰਲ ਮਿਲ ਕੇ ਅਸੀਂ ਇਸ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹੋਏ ਹਾਂ। ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ, ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਅਤੇ ਸਦਾ ਹੀ ਇਹ ਸ਼ਹੀਦੀਆਂ ਦੇ ਨੇ ਗੁਰਸਿੱਖੀ ਦੇ ਵਿੱਚ ਸਦਾ ਹੁੰਦੀਆਂ ਰਹਿਣਗੀਆਂ। ਇਹ ਸੱਚੇ ਪਾਤਸ਼ਾਹ ਜੀ ਸਦਾ ਹੀ
ਇਸ ਨੂੰ ਆਪਾਂ ਨੂੰ ਸਾਰੀਆਂ ਸੰਗਤਾਂ ਨੂੰ ਬਖਸ਼ਦੇ ਰਹਿਣ ਅਤੇ ਇਹਦੇ ਨਾਲ ਹੀ ਮੈਂ ਇਸ ਤੋਂ ਸਮਾਪਤੀ ਵੱਲ ਵਧਦਾ ਹੋਇਆ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਰਸ਼ਕੋ, ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਬਾਬਾ ਮੋਤੀ ਰਾਮ ਜੀ ਮਹਿਰਾ ਜੀ ਦਾ ਇਤਿਹਾਸ ਸੁਣਾਇਆ, ਕਿਉਂਕਿ ਜੇ ਅਸੀਂ ਸਿੱਖ ਇਤਿਹਾਸ ਦੀ ਗੱਲ ਕਰੀਏ ਤਾਂ ਸਿੱਖਾਂ ਦਾ ਇਤਿਹਾਸ ਕੁਰਬਾਨੀਆਂ ਦੇ ਨਾਲ ਭਰਿਆ ਪਿਆ ਵਾ। ਇੱਕ ਦੁੱਧ ਪਿਆਉਣ ਦੀ ਸਜ਼ਾ ਬਾਬਾ ਮੋਤੀ ਰਾਮ ਜੀ ਪੂਰੇ ਪਰਿਵਾਰ ਨੂੰ ਭੁਗਤਣੀ ਪਈ। ਅਸੀਂ ਤੁਹਾਨੂੰ ਸਮੇਂ-ਸਮੇਂ ਤੇ ਅਜਿਹੀਆਂ ਖਬਰਾਂ ਹੋਰ ਵੀ ਦਿਖਾਉਂਦੇ ਰਵਾਂਗੇ। ਜਦ ਤੱਕ ਤੁਸੀਂ ਦੇਖਦੇ ਰਹੋ ਹੱਕ ਸੱਚ ਦੀ ਅਵਾਜ News Punjab.